ਬਹੁਤ ਟਾਈਮ ਕਮਰਾ ਬੰਦ ਮੀਟਿੰਗ ਹੋਈ ਆ, ਕੀ ਆਖਿਰਕਾਰ ਸਿੱਟਾ ਨਿਕਲਿਆ?
ਬਸ ਜੀ, ਕੁਛ ਨਹੀਂ ਸਿੱਟਾ ਨਿਕਲਿਆ। ਉਹ ਕਹਿੰਦੇ ਸੀਗੇ ਕਿ ਅ, ਬੰਦ ਕਮਰੇ 'ਚ ਕੈਮਰੇ ਸਾਹਮਣੇ ਆਪਾਂ ਕੀ ਕਹਿੰਦੇ ਆਣਾ ਨਹੀਂ ਆ, ਤੇ ਅਸੀਂ ਤੁਸੀਂ ਇਦਾਂ ਹੀ ਸਮਝੌਤਾ ਕਰ ਲਓ, ਇਦਾਂ ਸੋਰੀਆਂ ਸਾਰੀਆਂ ਮੰਗ ਲੈਂਦੇ ਆ।
ਬਿਲਕੁਲ ਕਰੀਬ ਤੋਂ ਦੇਖ ਲਿਆ ਉਹ ਲੜਕਾ?
ਹਾਂਜੀ, ਮੈਂ ਕਰੀਬ ਤੋਂ ਦੇਖ ਲਿਆ ਬਕਾਇਦਾ ਉਹਦੀ ਹੁਣ ਦੁਬਾਰਾ ਤੋਂ ਅ, ਜਿਹੜੀ ਆ ਅ, ਦਰਜ ਕਰਕੇ ਆਈ ਆ। ਮੈਂ ਤਾਂ ਕਿਹਾ ਸੀ ਇੰਨੀ ਇੰਨੇ ਝੰਜਟ ਪਾਉਣ ਦੀ ਲੋੜ ਨਹੀਂ ਆ, ਤੂੰ ਆ ਕੇ ਹੁਣੇ ਹੀ ਆ ਜਾਵੇ ਮੇਰੇ ਕੋਲ, ਮੈਂ ਹੁਣੇ ਲੈ ਮਾਫ ਕਰ ਦੇਣੀ ਸਾਰਾ ਕੁਝ, ਮੈਂ ਵਾਪਸ ਲੈ ਲੈਣੀ ਆ।
ਪਰ ਮੀਡੀਆ ਸਾਹਮਣੇ।
ਹੁਣ ਮੀਡੀਆ, ਹਾਂ, ਉਹ ਹੁਣ ਉਹ ਕਹਿੰਦਾ ਪਿਆ, ਮੇਰਾ ਵੀ ਤਾਂ ਜਲੂਸ ਮੀਡੀਆ ਸਾਹਮਣੇ ਨਿਕਲਿਆ ਨਾ ਜੇ। ਹੁਣ ਉਹ ਕਹਿੰਦਾ ਜੀ ਮੇਰੀ ਫੈਮਿਲੀ ਆ, ਮੇਰਾ ਐ ਆ, ਮੇਰਾ ਉਹ ਆ। ਫੈਮਿਲੀ ਉਦੋਂ ਨਹੀਂ ਇਹਨੇ ਦੇਖੀ, ਫੈਮਿਲੀ ਮੇਰੀ ਬੈਠੀ ਆ ਜਦੋਂ ਗਲਾਸ ਮਾਰਨ ਲੱਗਾ ਸੀ ਇਹ।
ਸਿਮਰ, ਬਹੁਤ ਟਾਈਮ ਲੱਗ ਗਿਆ, ਬਹੁਤ ਟਾਈਮ ਕਮਰਾ ਬੰਦ ਮੀਟਿੰਗ ਹੋਈ ਆ, ਕੀ ਆਖਿਰਕਾਰ ਸਿੱਟਾ ਨਿਕਲਿਆ?
ਬਸ ਜੀ, ਕੁਛ ਨਹੀਂ ਸਿੱਟਾ ਨਿਕਲਿਆ। ਉਹ ਕਹਿੰਦੇ ਸੀਗੇ ਕਿ ਅ, ਬੰਦ ਕਮਰੇ 'ਚ ਕੈਮਰੇ ਸਾਹਮਣੇ ਆਪਾਂ ਕੀ ਕਹਿੰਦੇ ਆਣਾ ਨਹੀਂ ਆ, ਤੇ ਅਸੀਂ ਤੁਸੀਂ ਇਦਾਂ ਹੀ ਸਮਝੌਤਾ ਕਰ ਲਓ, ਇਦਾਂ ਸੋਰੀਆਂ ਸਾਰੀਆਂ ਮੰਗ ਲੈਂਦੇ ਆ। ਮੈਂ ਕਿਹਾ ਕਿ ਇਦਾਂ ਫਿਰ ਕੋਈ ਸਮਝੌਤਾ ਨਹੀਂ ਹੋਣਾ ਬਈ।
ਸਿਮਰ ਲੁਧਿਆਣਾ ਤੋਂ ਚੱਲ ਕੇ ਆਈ ਆ, ਤਿੰਨ ਘੰਟੇ ਬੈਠ ਕੇ ਗੱਲਬਾਤ ਕੀਤੀ ਆ ਐਜ਼ ਏ ਉਸ ਨੂੰ ਮੁਆਫ ਕਰਨ ਦੇ ਲਈ।
ਬਿਲਕੁਲ, ਮੈਨੂੰ ਮਾਫ ਕਰਨ ਲਈ ਤਿਆਰ ਬੈਠੀ ਆ ਯਾਰ। ਉਹ ਆ- ਇੱਕ ਵਾਰੀ ਮਾੜਾ ਜਿਹਾ ਆ ਕੇ ਕਹਿ ਦੇਵੇ ਕਿ ਹਾਂ ਠੀਕ ਆ, ਮੈਂ ਤਾਂ ਮਾਫ ਕਰਨ ਲਈ ਉਹਨੂੰ ਤਿਆਰ ਬੈਠੀ ਆ। ਹੁਣ ਉਹਦੀ ਮਰਜ਼ੀ ਆ ਭਾਈ।
ਵੱਡੀ ਗੱਲ ਆ ਕਿ ਸਿਮਰ ਅੱਜ ਬਿਲਕੁਲ ਕਰੀਬ ਤੋਂ ਦੇਖ ਲਿਆ ਉਹ ਲੜਕਾ।
ਹਾਂਜੀ, ਮੈਂ ਕਰੀਬ ਤੋਂ ਦੇਖ ਲਿਆ ਬਕਾਇਦਾ ਉਹਦੀ ਹੁਣ ਦੁਬਾਰਾ ਤੋਂ ਅ, ਜਿਹੜੀ ਆ ਅ, ਦਰਜ ਕਰਕੇ ਆਈ ਆ। ਹਾਂਜੀ।
ਤੇ ਬਿਲਕੁਲ ਜੇਕਰ ਗੱਲ ਕਰੀਏ, ਪੁਲਿਸ ਨੇ ਤਾਂ ਮਾਮਲਾ ਦਰਜ ਕੀਤਾ ਹੀ ਹੋਇਆ।
ਹਾਂਜੀ ਹਾਂਜੀ ਪੁਲਿਸ ਨੇ ਤਾਂ ਕੀਤਾ ਹੋਇਆ ਮਾਮਲਾ ਦਰਜ।
ਫਿਰ ਲੱਗੇਗੀ ਗੱਲ ਜਾਂ ਇੱਕ ਅੱਧੀ ਮੀਟਿੰਗ ਹੋਰ ਹੋਏਗੀ?
ਦੇਖੋ ਕੀ ਕਰਦੇ ਆ ਹੁਣ ਪੁਲਿਸ, ਅੱਗੇ ਕੀ ਕਰਦੇ ਨੇ ਦੇਖੋ, ਹਨਾ।
ਪੁਲਿਸ ਨੇ ਤਾਂ ਕਾਨੂੰਨੀ ਕਾਰਵਾਈ ਕਰ ਦਿੱਤੀ, ਕਾਨੂੰਨੀ ਲੜੀ ਹੈ।
ਕਾਨੂੰਨੀ ਕਾਰਵਾਈ ਕਰਦੇ ਪਏ ਨੇ ਉਹ ਤਾਂ।
ਤੇ ਫਿਰ ਮੀਡੀਆ ਸਾਹਮਣੇ ਆਉਣ ਤੋਂ ਜਵਾਬ ਇੱਥੋਂ ਹੀ ਸ- ਸ- ਜਿਹੜੀ ਹੈਗੀ ਮੁਆਫੀ ਖਤਮ ਹੋਈ ਹੈ।
ਮੈਂ ਤਾਂ ਕਿਹਾ ਸੀ ਇੰਨੀ ਇੰਨੇ ਝੰਜਟ ਪਾਉਣ ਦੀ ਲੋੜ ਨਹੀਂ ਆ, ਤੂੰ ਆ ਕੇ ਹੁਣੇ ਹੀ ਆ ਜਾਵੇ ਮੇਰੇ ਕੋਲ, ਮੈਂ ਹੁਣੇ ਲੈ ਮਾਫ ਕਰ ਦੇਣੀ ਸਾਰਾ ਕੁਝ, ਮੈਂ ਵਾਪਸ ਲੈ ਲੈਣੀ ਆ।
ਪਰ ਮੀਡੀਆ ਸਾਹਮਣੇ।
ਹੁਣ ਮੀਡੀਆ, ਹਾਂ, ਉਹ ਹੁਣ ਉਹ ਕਹਿੰਦਾ ਪਿਆ, ਮੇਰਾ ਵੀ ਤਾਂ ਜਲੂਸ ਮੀਡੀਆ ਸਾਹਮਣੇ ਨਿਕਲਿਆ ਨਾ ਜੇ। ਹੁਣ ਉਹ ਕਹਿੰਦਾ ਜੀ ਮੇਰੀ ਫੈਮਿਲੀ ਆ, ਮੇਰਾ ਐ ਆ, ਮੇਰਾ ਉਹ ਆ। ਫੈਮਿਲੀ ਉਦੋਂ ਨਹੀਂ ਇਹਨੇ ਦੇਖੀ, ਫੈਮਿਲੀ ਮੇਰੀ ਬੈਠੀ ਆ ਜਦੋਂ ਗਲਾਸ ਮਾਰਨ ਲੱਗਾ ਸੀ ਇਹ।
ਇੱਕ ਪੈਸੇ ਸੁੱਟਣ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਨੂੰ ਕੀ ਦੇਖਦੇ ਹੋ ਜਿਹੜਾ ਇੱਕ ਲੜਕਾ ਕਹਿੰਦੇ?
ਚਲੋ ਜੀ, ਉਹ ਆਰਟਿਸਟਾਂ ਦੇ ਪੈਸੇ ਤਾਂ ਚਲੋ ਸੁੱਟੇ ਹੀ ਜਾਂਦੇ ਨੇ, ਠੀਕ ਹੈ। ਵੱਡੇ ਵੱਡੇ ਆਰਟਿਸਟ ਹੋਣ, ਛੋਟੇ ਛੋਟੇ ਆਰਟਿਸਟ, ਪੈਸੇ ਤਾਂ ਸੁੱਟੇ ਹੀ ਜਾਂਦੇ ਨੇ ਆਰਟਿਸਟਾਂ ਦੇ ਪੈਸੇ ਹਮੇਸ਼ਾ, ਭਾਵੇਂ ਸਿੰਗਰ ਲਾ ਲਓ, ਕੁਛ ਲਾ ਲਓ, ਪੈਸੇ ਵਾਲੀ ਗੱਲ ਹੀ ਨਹੀਂ ਹੈ। ਮੇਰੀ ਗੱਲ ਹੀ ਉਹ ਜਿਹੜੀ ਉਹਦੀ ਮੁੰਡੇ ਨਾਲ। ਹੁਣ ਆ ਕੇ ਵੀ ਬੈਠਾ, ਹੁਣ ਸਾਹਮਣੇ ਆ ਜਾਵੇ, ਕਹਿੰਦਾ ਨਹੀਂ ਜੀ ਮੇਰੀ ਮੇਰੀ ਘਰ ਵਾਲੀ ਇਹ ਹੈ, ਉਹ ਹੈ, ਏਦਾਂ ਦਾ। ਉਦੋਂ ਇਹਦੀ ਘਰ ਵਾਲੀ ਨਹੀਂ ਸੀ ਆਈ ਜਿੱਦਣ ਗਲਾਸ ਮਾਰਿਆ ਸੀ ਇਹਨੇ।
ਕੋਈ ਕੰਮ ਕਰਦੇ ਤਾਂ ਨਹੀਂ ਕੋਈ ਇਫੈਕਟ ਪਿਆ ਤੁਹਾਡੇ ਹੁਣ ਤੱਕ?
ਨਹੀਂ ਜੀ, ਮੇਰੇ ਕੰਮ ਕਾਰ ਪਰਮਾਤਮਾ ਦੀ ਵੱਲੋਂ ਸਭ ਠੀਕ ਆ ਜੀ। ਹਾਂਜੀ।
ਮਤਲਬ ਕਾਨੂੰਨੀ ਲੜਾਈ ਲੜੀ ਜਾਏਗੀ?
ਬਿਲਕੁਲ ਸਰ, ਬਿਲਕੁਲ।
ਸਿਮਰ, ਬਹੁਤ ਟਾਈਮ ਲੱਗ ਗਿਆ, ਬਹੁਤ ਟਾਈਮ ਕਮਰਾ ਬੰਦ ਮੀਟਿੰਗ ਹੋਈ ਆ, ਕੀ ਆਖਿਰਕਾਰ ਸਿੱਟਾ ਨਿਕਲਿਆ?
ਬਸ ਜੀ, ਕੁਛ ਨਹੀਂ ਸਿੱਟਾ ਨਿਕਲਿਆ। ਉਹ ਕਹਿੰਦੇ ਸੀਗੇ ਕਿ ਅ, ਬੰਦ ਕਮਰੇ 'ਚ ਕੈਮਰੇ ਸਾਹਮਣੇ ਆਪਾਂ ਕੀ ਕਹਿੰਦੇ ਆਣਾ ਨਹੀਂ ਆ, ਤੇ ਅਸੀਂ ਤੁਸੀਂ ਇਦਾਂ ਹੀ ਸਮਝੌਤਾ ਕਰ ਲਓ, ਇਦਾਂ ਸੋਰੀਆਂ ਸਾਰੀਆਂ ਮੰਗ ਲੈਂਦੇ ਆ। ਮੈਂ ਕਿਹਾ ਕਿ ਇਦਾਂ ਫਿਰ ਕੋਈ ਸਮਝੌਤਾ ਨਹੀਂ ਹੋਣਾ ਬਈ।
ਸਿਮਰ ਲੁਧਿਆਣਾ ਤੋਂ ਚੱਲ ਕੇ ਆਈ ਆ, ਤਿੰਨ ਘੰਟੇ ਬੈਠ ਕੇ ਗੱਲਬਾਤ ਕੀਤੀ ਆ ਐਜ਼ ਏ ਉਸ ਨੂੰ ਮੁਆਫ ਕਰਨ ਦੇ ਲਈ।
ਬਿਲਕੁਲ, ਮੈਨੂੰ ਮਾਫ ਕਰਨ ਲਈ ਤਿਆਰ ਬੈਠੀ ਆ ਯਾਰ। ਉਹ ਆ- ਇੱਕ ਵਾਰੀ ਮਾੜਾ ਜਿਹਾ ਆ ਕੇ ਕਹਿ ਦੇਵੇ ਕਿ ਹਾਂ ਠੀਕ ਆ, ਮੈਂ ਤਾਂ ਮਾਫ ਕਰਨ ਲਈ ਉਹਨੂੰ ਤਿਆਰ ਬੈਠੀ ਆ। ਹੁਣ ਉਹਦੀ ਮਰਜ਼ੀ ਆ ਭਾਈ।
ਵੱਡੀ ਗੱਲ ਆ ਕਿ ਸਿਮਰ ਅੱਜ ਬਿਲਕੁਲ ਕਰੀਬ ਤੋਂ ਦੇਖ ਲਿਆ ਉਹ ਲੜਕਾ।
ਹਾਂਜੀ, ਮੈਂ ਕਰੀਬ ਤੋਂ ਦੇਖ ਲਿਆ ਬਕਾਇਦਾ ਉਹਦੀ ਹੁਣ ਦੁਬਾਰਾ ਤੋਂ ਅ, ਜਿਹੜੀ ਆ ਅ, ਦਰਜ ਕਰਕੇ ਆਈ ਆ। ਹਾਂਜੀ।
ਤੇ ਬਿਲਕੁਲ ਜੇਕਰ ਗੱਲ ਕਰੀਏ, ਪੁਲਿਸ ਨੇ ਤਾਂ ਮਾਮਲਾ ਦਰਜ ਕੀਤਾ ਹੀ ਹੋਇਆ।
ਹਾਂਜੀ ਹਾਂਜੀ ਪੁਲਿਸ ਨੇ ਤਾਂ ਕੀਤਾ ਹੋਇਆ ਮਾਮਲਾ ਦਰਜ।
ਫਿਰ ਲੱਗੇਗੀ ਗੱਲ ਜਾਂ ਇੱਕ ਅੱਧੀ ਮੀਟਿੰਗ ਹੋਰ ਹੋਏਗੀ?
ਦੇਖੋ ਕੀ ਕਰਦੇ ਆ ਹੁਣ ਪੁਲਿਸ, ਅੱਗੇ ਕੀ ਕਰਦੇ ਨੇ ਦੇਖੋ, ਹਨਾ।
ਪੁਲਿਸ ਨੇ ਤਾਂ ਕਾਨੂੰਨੀ ਕਾਰਵਾਈ ਕਰ ਦਿੱਤੀ, ਕਾਨੂੰਨੀ ਲੜੀ ਜਾਏਗੀ।
ਉਹਨਾਂ ਨੇ ਕਾਨੂੰਨੀ ਕਾਰਵਾਈ ਕਰਦੇ ਪਏ ਨੇ ਉਹ ਤਾਂ।
ਤੇ ਫਿਰ ਮੀਡੀਆ ਸਾਹਮਣੇ ਆਉਣ ਤੋਂ ਜਵਾਬ ਇੱਥੋਂ ਹੀ ਸ- ਸ- ਜਿਹੜੀ ਹੈਗੀ ਮਾਫੀ ਖਤਮ ਹੋਈ ਹੈ।
ਮੈਂ ਤਾਂ ਕਿਹਾ ਸੀ ਇੰਨੀ ਇੰਨੇ ਝੰਜਟ ਪਾਉਣ ਦੀ ਲੋੜ ਨਹੀਂ ਆ, ਤੂੰ ਆ ਕੇ ਹੁਣੇ ਹੀ ਆ ਜਾਵੇ ਮੇਰੇ ਕੋਲ, ਮੈਂ ਹੁਣੇ ਲੈ ਮਾਫ ਕਰ ਦੇਣੀ ਸਾਰਾ ਕੁਝ, ਮੈਂ ਵਾਪਸ ਲੈ ਲੈਣੀ ਆ। ਪਰ ਹੁਣ ਮੀਡੀਆ, ਹਾਂ, ਉਹ ਹੁਣ ਉਹ ਕਹਿੰਦਾ ਪਿਆ, ਮੇਰਾ ਵੀ ਤਾਂ ਜਲੂਸ ਮੀਡੀਆ ਸਾਹਮਣੇ ਨਿਕਲਿਆ ਨਾ ਜੇ।
ਪਰ ਮੀਡੀਆ ਸਾਹਮਣੇ।
ਹੁਣ ਉਹ ਕਹਿੰਦਾ ਜੀ ਮੇਰੀ ਫੈਮਿਲੀ ਆ, ਮੇਰਾ ਇਹ ਆ, ਮੇਰਾ ਉਹ ਆ। ਫੈਮਿਲੀ ਉਦੋਂ ਨਹੀਂ ਇਹਨੇ ਦੇਖੀ, ਫੈਮਿਲੀ ਮੇਰੀ ਬੈਠੀ ਆ ਜਦੋਂ ਗਲਾਸ ਮਾਰਨ ਲੱਗਾ ਸੀ ਇਹ।
ਇੱਕ ਪੈਸੇ ਸੁੱਟਣ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਨੂੰ ਕੀ ਦੇਖਦੇ ਹੋ, ਜਿਹੜਾ ਇੱਕ ਲੜਕਾ ਕਹਿੰਦੇ?
ਚਲੋ ਜੀ, ਉਹ ਆਰਟਿਸਟਾਂ ਦੇ ਪੈਸੇ ਤਾਂ ਚਲੋ ਸੁੱਟੇ ਹੀ ਜਾਂਦੇ ਨੇ, ਠੀਕ ਹੈ। ਵੱਡੇ ਵੱਡੇ ਆਰਟਿਸਟ ਹੋਣ, ਛੋਟੇ ਛੋਟੇ ਆਰਟਿਸਟ, ਪੈਸੇ ਤਾਂ ਸੁੱਟੇ ਹੀ ਜਾਂਦੇ ਨੇ ਆਰਟਿਸਟਾਂ ਦੇ ਪੈਸੇ ਹਮੇਸ਼ਾ, ਭਾਵੇਂ ਸਿੰਗਰ ਲਾ ਲਓ, ਕੁਛ ਲਾ ਲਓ, ਪੈਸੇ ਵਾਲੀ ਗੱਲ ਹੀ ਨਹੀਂ ਆ। ਮੇਰੀ ਗੱਲ ਹੀ ਉਹ ਜਿਹੜੀ ਉਹਦੀ ਮੁੰਡੇ ਨਾਲ। ਹੁਣ ਆ ਕੇ ਵੀ ਬੈਠਾ, ਹੁਣ ਸਾਹਮਣੇ ਆ ਜਾਵੇ, ਕਹਿੰਦਾ ਨਹੀਂ ਜੀ ਮੇਰੀ ਮੇਰੀ ਘਰ ਵਾਲੀ ਇਹ ਹੈ, ਉਹ ਹੈ, ਏਦਾਂ ਦਾ। ਉਦੋਂ ਇਹਦੀ ਘਰ ਵਾਲੀ ਨਹੀਂ ਸੀ ਆਈ ਜਿੱਦਣ ਗਲਾਸ ਮਾਰਿਆ ਸੀ ਇਹਨੇ।
ਕੋਈ ਕੰਮ ਕਰਦੇ ਤਾਂ ਨਹੀਂ ਕੋਈ ਇਫੈਕਟ ਪਿਆ ਤੁਹਾਡੇ ਹੁਣ ਤੱਕ?
ਨਹੀਂ ਜੀ, ਮੇਰੇ ਕੰਮ ਕਾਰ ਪਰਮਾਤਮਾ ਦੀ ਵੱਲੋਂ ਸਭ ਠੀਕ ਆ ਜੀ। ਹਾਂਜੀ,
ਮਤਲਬ ਕਾਨੂੰਨੀ ਲੜਾਈ ਲੜੀ ਜਾਏਗੀ।
ਬਿਲਕੁਲ ਸਰ, ਬਿਲਕੁਲ।